ਐ ਵਧੀਆ ਚਾਰ ਨਿਕਲਿਆ ਵੀਰ, ਪਰਾਲੀ ਵਾਲਾ ਬੜਾ ਸੋਹਣਾ ਨਿਕਲਿਆ, ਇਹ ਪਰਾਲੀ ਨਾਲੋਂ ਵੀ ਵਧੀਆ ਨਿਕਲਿਆ, ਬਹੁਤ ਵਧੀਆ।
ਹੂੰ ਆ ਵੀ ਬੜਾ ਵਧੀਆ ਨਿਕਲਿਆ ਚਾਰ, ਠੀਕ ਹੈ ਕੰਮ, ਰਲਾ ਕੇ ਚੱਲੀ ਜਾਣਾ ਆਪਣਾ ਕੰਮ।
ਨਾਲੇ ਮੱਕੀ ਮੁੱਕੀ ਵੇ ਸੈੱਟ ਕੰਮ। ਹੋਰ ਹੈਂ,
ਇਧਰਲੇ ਬੰਨੇ ਆ ਤੂੰ, ਸਾਹਮਣੇ ਆ, ਇੱਥੋਂ ਵਿਖਾ ਚੰਗੀ ਤਰ੍ਹਾਂ ਚਾਰ ਆਵੇ, ਬੜਾ ਵਧੀਆ।
ਇੱਕ ਮਿੰਟ ਆਉਣਾ ਮੈਂ ਹੋਇਆ ਆ ਆਵੇ।
ਨਹੀਂ ਤੂੰ ਉੱਥੇ ਆਵੇ, ਨੀਵਾਂ ਕਰਕੇ ਨੇੜੇ ਕਰਕੇ ਵਿਖਾ ਦੇ।
ਇਧਰ ਦੇਖੋ, ਚਾਰ ਵਿੱਚ ਮੱਕੀ ਇਹ ਜਮਾਂ ਨੇੜੇ ਕਰਕੇ ਵਿਖਾ ਇਧਰ। ਬਹੁਤ ਵਧੀਆ ਰਿਜ਼ਲਟ ਹੈ ਜੀ, ਬਹੁਤ ਵਧੀਆ।
ਮਤਲਬ ਮਿੱਟੀ ਮੁੱਟੀ ਚੰਗੀ ਲਿਫਾਫਾ ਪਿਆ ਕਰਕੇ ਬਚ ਗਿਆ, ਜਿੰਨਾ ਆਪਣੇ ਉੱਤੇ ਪਾਣੀ ਇਹਦੇ ਚੜਿਆ ਰਿਹਾ ਨਾ ਉਹ ਕੰਮ।
ਇਹ ਹਾਂ ਹਾਂ ਫਿਰ ਉਹ ਹਾਂ ਫੇਰ ਗਲ ਜਾਂਦਾ, ਸਾਂਭਣ ਦੀ ਗਲ ਜਾਂਦਾ।
ਹਾਂ, ਜਿਹੜੀ ਮਿੱਟੀ ਆਪਾਂ ਨਾਲ ਦੀ ਨਾਲ ਪਾਈ ਪਈ ਗਏ ਨਾ, ਉਹਦੇ ਕਰਕੇ ਮਿੱਟੀ ਫੁੱਲ ਚਾਹੀਦੀ।
ਜਿਵੇਂ ਆਹ ਹੁਣ ਮਿੱਟੀ ਚੜਾਈ ਆ ਆਪਾਂ, ਮਿੱਟੀ ਫੁੱਲ ਚਾਹੀਦੀ ਹੈ। ਪਿਛਲੇ ਸਾਲ ਤੋਂ ਪਿਛਲੇ ਸਾਲ ਆਪਾਂ
ਹੂੰ ਤੇ ਬਾਹਰ ਲਾਉਣਾ ਆਪਣਾ ਖਰਾਬ ਹੋਇਆ ਆ, ਇੱਥੋਂ ਵਾਲਾ ਚੱਲ ਜਿਹੜਾ ਵਧੀਆ ਹੋ ਗਿਆ ਕੰਮ ਤੇ ਠੀਕ ਹੈ ਕੰਮ, ਰਲਾ ਕੇ ਚੱਲੀ ਜਾਊਗਾ।
ਹਾਂ ਹਾਂ ਨਹੀਂ ਨਹੀਂ ਵਧੀਆ ਵਧੀਆ, ਬਹੁਤ ਸੋਹਣਾ। ਮੈਂ ਇਹੋ ਹੀ ਮੈਂ ਕਹਿੰਦਾ ਵੀ ਯਾਰ ਹਰ ਇੱਕ ਬੰਦਾ ਜਿਹੜਾ ਕੋਈ ਵੀ ਹੈ ਨਾ, ਮੰਨ ਲਓ ਜਿਹਨੂੰ ਪਤਾ ਵੀ ਜੇ ਕੋਈ ਪੈਲੀ ਜਾਂ ਥੋੜ੍ਹੀ ਜਾਂ ਪੱਠਿਆਂ ਵਾਲੀ ਜਗ੍ਹਾ ਨਹੀਂ, ਆਹ ਚੀਜ਼ ਬਣਾ ਲਓ, ਚਾਰ ਪਾ ਲਓ ਤੇ
ਇੱਧਰ ਵੀ ਆਣ ਕੇ ਵਿਖਾ ਦੇ, ਸੋਹਣਾ ਕੰਮ ਬਣਦਾ ਵਾ, ਕੋਈ ਗੱਲ ਨਹੀਂ।
ਚਾਰ ਪਾ ਲਓ ਚੁੱਪ ਕਰਕੇ। ਇੱਕ ਮੌਕੇ ਬੰਦਾ ਆਪ ਨਹੀਂ ਘਰੇ ਹੈਗਾ, ਆਪਣੀ ਜਨਾਨੀਆਂ ਮੰਨ ਲਓ ਲੇਡੀ ਘਰੇ, ਅਗਲਾ ਭਰ ਕੇ ਬੱਠਲ ਪਾ ਤਾਂ ਦਿੰਦੇ ਕਿ ਨਹੀਂ।
ਹੋਰ
ਇਹਦਾ ਤਾਂ ਬੜੇ ਜ਼ਿਆਦੇ ਸੁੱਖ ਆ, ਨਾਲੇ ਕੁਤਰਨ ਕਤਰਨ ਦਾ ਟਾਈਮ ਬਚਦਾ ਹੈਂ, ਨਾਲੇ ਟਾਈਮ ਬਚ ਜਾਂਦਾ ਤੇ ਨਾਲੇ ਹਾਂ ਨਾਲੇ ਟਾਈਮ ਬਚ ਜਾਂਦਾ ਤੇ ਨਾਲੇ ਆਪਦਾ ਵਧੀਆ, ਨਾਲੇ ਚੀਜ਼ ਵਧੀਆ, ਹੂੰ ਨਾਲੇ ਡੰਗਰ ਵਧੀਆ ਰੱਜ ਕੇ ਖਾਂਦੇ।
ਹਾਂ, ਮੋਬਾਈਲ ਐ ਪੂਰਾ ਟੇਢਾ ਰੱਖ, ਸਿੱਧਾ ਨਾ ਕਰ, ਐ ਰੱਖ। ਹਾਂ ਹੂੰ ਨਾਲੇ ਡੰਗਰ ਵਧੀਆ ਰੱਜਦੇ ਆਪਣੇ। ਹੁਣ ਮੈਨੂੰ ਲੱਗਦਾ ਪੰਦਰਾਂ ਵੀਹ ਦਿਨ ਹੋ ਗਏ ਬੰਦ ਕੀਤੇ ਨੂੰ, ਜਿਹੜਾ ਗੱਠਾਂ ਲਿਆਉਂਦੇ ਰਹੇ।
ਹੋ ਗਏ ਆ, ਹੋ ਗਏ ਹੋ ਗਏ ਹਾਂ ਇੰਨੇ ਹੋ ਗਏ।
ਚੱਲ ਪਹਿਲੋਂ ਆਪਦਾ ਚਲੋ ਮੁੱਕਿਆ ਖਰਾਬ ਹੋਇਆ ਕਰਕੇ ਕੁਛ, ਤੇ ਆਹ ਹੁਣ
ਹਾਂ ਹਾਂ ਆਪਾਂ ਇੱਧਰ ਤੂੜੀ ਖਰਾਬ ਚ ਲੱਗੇ ਲੱਗੇ ਰਹੇ, ਬਾਕੀ ਆਪਾਂ ਕੋਈ ਜਿਹੜਾ ਹੈਗੇ ਬੁੱਥੇ ਬੱਥੇ ਹੈਗੇ ਉਹਦਾ ਆਪਾਂ ਉੱਧਰ ਲੱਗੇ ਰਹੇ ਵੀ ਵੱਧ ਨਿਕਲ ਜੂਗੀ ਚਾਰ।
ਇਹ ਸੀ ਵੀ ਚੱਲ ਟਾਈਮ ਵੱਧ ਨਿਕਲ ਜਾਏਗਾ, ਤੂੜੀ ਬੜੀ ਖਰਾਬ ਹੋਈ ਬਾਹਰਲਾ ਚਾਰ, ਤੇ ਹੁਣ ਆਪਣਾ ਸਿਆਲ ਨਿਕਲ ਜਾਏਗਾ।
ਹਾਂ ਨਿਕਲ ਜਾਏਗਾ, ਨਿਕਲ ਜਾਏਗਾ ਹੁਣ ਵਾਧੂ ਆਪਣੇ ਕੋਲ, ਮਹਾਰਾਜ ਦੀ ਕਿਰਪਾ, ਸਾਰਾ ਕੁਛ ਬਹੁਤ ਆ।
ਹਾਂ, ਬਣ ਗਈ ਗੱਲ ਬਾ,
ਐ ਕੱਲੇ ਕੱਲੇ ਮੱਕੀ ਮੁੱਕੀ ਸਾਰਾ ਵਿਖਾ ਵਧੀਆ ਐ।
ਬਹੁਤ ਸੋਹਣਾ ਬਣਿਆ।
ਹਾਂ ਬਹੁਤ ਸੋਹਣਾ ਬਣਿਆ, ਵੇਖੋ ਜੀ ਕੁਆਲਿਟੀ ਵੇਖੋ ਤੁਸੀਂ ਇਹਦੀ, ਬਹੁਤ ਸੋਹਣਾ ਬਣਿਆ, ਰਿਜ਼ਲਟ ਵੇਖੋ ਇਹਦਾ ਕਿੰਨਾ ਸੋਹਣਾ।
ਹੂੰ ਕੁਆਲਿਟੀ। ਹੁਣ ਤੂੰ ਨਾ ਤੂੰ ਹੁਣ ਆ ਇਧਰੋਂ ਪੰਡ ਪਾ ਕੇ ਤੈਨੂੰ ਸੱਬਲੇ ਫੜਾ ਜਾਂਦਾ ਤੇ ਬੱਲੀ ਸੈੱਟ ਕਰ ਦੇ,
ਹਾਂ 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 ਇਹ ਮੈਂ ਬੱਲੀਆਂ ਕਰ ਦੇਣਾ ਸੈੱਟ, ਨਹੀਂ ਤੇ ਡੰਗਰਾਂ ਛੱਡਣਾ ਤੇ
ਤੇ ਬੱਲੀ ਇੱਕ ਉਹ ਉੱਥੇ ਸਵੇਰੇ ਗੱਡੀ ਤੇ ਅੱਗੋਂ ਵੱਟ ਵੁੱਟ ਦੀ ਥੱਲੇ ਮਿੱਟੀ ਕਰਕੇ ਸੈੱਟ ਕਰਦੀ ਪਰਾਲੀ ਵਾਲੇ ਦੀ।
ਕਰ ਦੇ ਕਰ ਦਾਂਗੇ, ਮੈਂ ਸਾਰਾ ਆਪੇ ਕਰ ਦਾਂਗਾ। ਤੁਸੀਂ ਇੱਕ ਵਾਰੀ ਪੱਠੇ ਪਵਾ। ਸਾਡੇ ਅੱਜ ਚਾਰ ਖੋਲਣ ਦੇ ਨਾਲ ਅੱਜ ਸਾਡੇ ਪੱਠੇ ਵੀ ਲੇਟ ਹੋ ਗਏ ਆ।
ਅੱਜ ਤਾਂ ਮੈਨੂੰ ਲੱਗਦਾ ਸਾਢੇ ਚਾਰ ਦਾ ਟਾਈਮ ਹੋ ਗਿਆ ਅੱਜ, ਕੰਮ
ਸਾਢੇ ਚਾਰ ਦਾ ਟਾਈਮ ਹੋ ਗਿਆ, ਪੱਠੇ ਅਸੀਂ ਅਜੇ ਪਾਉਣੇ ਆ ਡੰਗਰਾਂ ਨੂੰ।
ਲੇਟ ਚੱਲੀ ਜਾਂਦਾ ਕੰਮ ਅੱਜ।
ਤੇ ਸ਼ਾਮਾਂ ਨੂੰ ਜਿੰਨੇ ਨੂੰ ਪੱਠੇ ਪਾਉਣੇ ਉਹਨੂੰ ਪਾਣੀ ਦਾ ਟਾਈਮ ਹੋ ਜਾਣਾ।
ਹਾਂ,
ਪਾਣੀ ਵਾਲੇ ਟਾਈਮ ਤੇ ਪੱਠਿਆਂ ਦੇ ਟਾਈਮ ਤੇ ਪਾਣੀ, ਪਾਣੀ ਵਾਲੇ ਟਾਈਮ ਤੇ ਗਏ, ਚੋਣ ਵਾਲੇ ਟਾਈਮ ਤੇ ਉਹ ਪਾਣੀ ਵਾਲਾ ਟਾਈਮ ਆ ਜਾਣਾ।
ਉਲਟ ਪੁਲਟ ਜਿਹਾ ਉਲਟ ਪੁਲਟ ਜਿਹਾ ਹੋ ਗਿਆ ਅੱਜ। ਚਲੋ ਕੱਲ੍ਹ ਨੂੰ ਸੈਟ ਕੱਲ੍ਹ ਨੂੰ ਸੈਟਿੰਗ ਹੋ ਜਾਏਗੀ।
ਅੱਜ ਉਲਟ ਪੁਲਟ ਸਵੇਰੇ ਕਰ ਦਾਂਗੇ ਯਾਰ, ਅੱਜ ਚਾਰ ਤੇ ਕਰਕੇ ਵੀ ਥੋੜਾ ਸੀ ਨਾ, ਅੱਜ ਥੋੜਾ ਚਾਰ ਕਰਕੇ ਸੀ ਨਾ ਕੰਮ
ਵੇਖ ਲਾ, ਭਾਰੀ ਨਾ ਹੋ ਜਾਏ ਮੁੜ ਕੇ।
ਭਾਰੀ ਭਾਰੀ ਹੋ ਜੂਗੀ। ਵੀਡੀਓ ਬਣਾਈ ਚੱਲੇ, ਬਣਾਈ ਚੱਲੇ, ਛੱਡੀ ਆਈ ਦੇਖ ਕਿਵੇਂ ਭਾਰਾ, ਜ਼ਿਆਦਾ ਤਾਂ ਨਹੀਂ ਭਾਰਾ?
ਕਿੰਨੀ ਕੁ ਭਾਰਾ ਲੱਗਦਾ
ਭਾਰਾ ਯਾਰ,
ਤੂੰ ਰੋਜ਼ ਦਾ ਉਹ ਕੰਮ ਫੜ ਲਿਆ, ਹੁਣ ਹੌਲਾ ਹੋ ਗਿਆ।
ਚੱਲ ਭਾਰਾ ਹੌਲਾ ਠੀਕ ਆ, ਹੌਲੀ ਪੰਡ ਠੀਕ ਆ, ਹੌਲੀ ਪੰਡ ਬਸ ਠੀਕ।
ਸੁੱਟ ਸੁੱਟ, ਹੌਲੀ ਹੁਣ ਹੌਲੀ। ਹਾਂ,
ਵੇਖ ਲਾ ਇਹ ਹੋਰ ਭਾਰਾ ਜੇ ਵੀ ਤੇ ਵੇਖ ਲਾ,
ਨਹੀਂ ਏਡੀਆਂ ਏਡੀਆਂ ਜਾਣੀਆਂ ਨੇ, ਬਾਹਲੀ ਵੱਡੀ ਪੰਡ ਨਹੀਂ ਆ।
ਨਹੀਂ ਵੇਖ ਲਾ ਤੂੰ ਹੋਰ ਹੋਰ ਥੋੜਾ ਘਟਾ ਦਿੰਦੇ ਆਪਾਂ।
ਠੀਕ ਹੈ,
ਚੱਲ ਬਾਹਲੀ ਭਾਰੀ ਪੰਡ ਨਹੀਂ ਤੇ ਚੁੱਕਣੀ ਚੰਗਾ।
ਚੱਲ ਬੰਦ ਦੇ, ਬਸ ਕਰ ਕਰ ਦੇ ਬੰਦ।
ਹਾਂ ਬਾਹਲੀ ਭਾਰੀ ਨਾ ਪੰਡ ਚੁੱਕਿਆ ਕਰ ਯਾਰ, ਕਰ ਦੇ ਬੰਦ ਕੱਚਾ ਵੀ।